ਸਾਹਿਬ, ਇਹ ਆਪਾਂ ਨੂੰ ਨੀ ਜੇ ਮਿਲਣਾ, ਇਹ ਵੀ ਟਾਈਮ ਹੀ ਤੇ ਮੌਕਾ ਹੁੰਦਾ। ਸੋ ਆਪਾਂ ਇਹਨੂੰ ਅੱਜ ਤੋਂ ਹੀ ਵੀਹ ਦਿਨ ਹੈਗੇ ਰੈਲੀ ਦੇ ਵਿੱਚ ਕਮਰ ਕੱਸੇ ਕੱਸ ਕੇ ਆਪੋ ਆਪਣੇ ਪਿੰਡ, ਆਪੋ ਆਪਣੇ ਮਹੱਲੇ 'ਚ ਜਾ ਕੇ ਆਪਾਂ ਤਗੜਿਆ ਹੋ ਕੇ ਵੀ ਇੰਨਾ ਇਕੱਠ ਹੋ ਜੇ ਵੀ ਵਾਕਿਆ ਹੀ ਸੀਐਮ ਸਾਹਿਬ ਮੰਨਣ ਵੀ ਇਹ ਧੁੰਨ ਸਾਹਿਬ ਨੇ ਕੁਝ ਇਕੱਠ ਕੀਤਾ ਆ।
ਜਿਹੜੇ ਐਮਐਲਏ ਸਾਹਿਬ ਨੇ, ਇਹ ਵੀ ਚੜ੍ਹਦੀ ਕਲਾ ਵਿੱਚ ਨੇ। ਜਿੰਨੇ ਵੀ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਜਾਂ ਜਿੰਨੇ ਵੀ ਸਰਪੰਚ ਬੈਠੇ ਹਨ, ਭਾਈ ਮੈਂ ਸਾਰਿਆਂ ਦਾ ਸਵਾਗਤ ਕਰਦਾ ਹਾਂ।
ਨੂੰ ਵਧਾਈ ਦੇਣਾ ਆ, ਸਾਰੇ ਨਾਲੋਂ ਜ਼ਿਆਦਾ ਵਿਕਾਸ ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਚਾਹੇ ਮੇਰੇ ਨਾਲ ਪ੍ਰੈਕਟੀਕਲ ਕਰ ਲਿਓ ਜੀ, ਸਾਰਿਆਂ ਨਾਲੋਂ ਜ਼ਿਆਦਾ ਵਿਕਾਸ ਖੇਮਕਰਨ ਹਲਕੇ ਦੇ ਵਿੱਚ ਹੋਇਆ। ਤੁਸੀਂ ਵਧਾਈ ਦੇ ਪਾਤਰ ਜੇ, ਕਿਉਂਕਿ ਜਦੋਂ ਗੱਲਾਂ ਕਰਨੀਆਂ ਬੜੀਆਂ ਆਸਾਨ ਆ ਤੇ ਕੰਮ ਕਰਨੇ ਬੜੇ ਔਖੇ ਆ। ਗੱਲਾਂ ਫੰਡ ਆ ਜਾਂਦੇ ਆ, ਸਾਰਿਆਂ ਨੂੰ ਆਉਂਦੇ ਆ। ਤੁਸੀਂ ਵੇਖਿਆ ਨੀ ਗਾ ਫਲਾਣੇ ਐਮਪੀ ਦਾ ਪੰਜ ਕਰੋੜ ਫੰਡ ਆਇਆ, ਉਹਨੇ ਵਿੱਚੋਂ ਪੰਜੀ ਲੱਖ ਵੀ ਨਾ ਵਰਤਿਆ। ਪਰ ਉਹ ਫੰਡ ਲੈਣੇ ਬੜੇ ਸੌਖੇ ਆ, ਉਹਨੂੰ ਵਰਤਣਾ ਬੜਾ ਔਖਾ। ਮੈਂ ਤੁਹਾਨੂੰ ਇੱਕ ਵਧਾਈ ਦੇਣਾ ਆ, ਜਿੰਨੇ ਜਿੰਨਾ ਵੀ ਫੰਡ ਆਇਆ ਸਾਰਾ ਭਰਾਓ ਆਪਣਾ ਲੱਗ ਚੁੱਕਾ ਆ, ਫਿਰ ਗਾਂਹ ਪ੍ਰਪੋਜ਼ਲਾਂ ਫੰਡਾਂ ਵਾਸਤੇ ਤਿਆਰ ਆ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਰਾਓ, ਜਿੱਥੇ ਵੀ ਸੰਗਤ ਖੜੀ ਉਹਨਾਂ ਚਰਨਾਂ 'ਚ ਬੇਨਤੀ ਵੀ ਜਿੱਥੇ ਜਗ੍ਹਾ ਮਿਲਦੀ ਖੜ ਜਾਓ। ਇੱਕ ਨਾ ਜੈਕਾਰੇ ਛੱਡ ਦਈਏ ਧੁੰਨ ਸਾਹਿਬ ਨੂੰ ਵਿਸ਼ਵਾਸ। ਸੋ ਨਿਹਾਲ ਬੋਲੇ ਸੋ ਨਿਹਾਲ। ਬਾਕੀ ਗੱਲਾਂ ਤੁਹਾਂ ਕਰਨੀਆਂ, ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡਾ ਛੋਟਾ ਵੀਰ ਵਿਨੇ ਜੀ, ਜੋ ਆੜ੍ਹਤੀਆਂ ਦੇ ਪ੍ਰਧਾਨ ਨੇ, ਇਹ ਗੱਡੀਆਂ ਤੈਨੂੰ ਵੀ ਵਿਨੇ ਵੱਖਰੀਆਂ ਲਾਉਣੀਆਂ ਪੈਣੀਆਂ ਵਾ। ਹੁਣ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਉਹ ਸੰਗਤ ਨੂੰ ਸੰਬੋਧਨ ਹੋਣਗੇ ਵਿਨੇ ਜੀ।
ਨੂੰ ਆਪਣੀ ਵਿਸ਼ਾਲ ਰੈਲੀ ਹੈ। ਇਹ ਰੈਲੀ ਐਮਐਲਏ ਸਰਵਨ ਸਿੰਘ ਧੁੰਨ ਸਾਹਿਬ ਦੀ ਨਹੀਂ ਆ, ਇਹ ਰੈਲੀ ਆਪਣੇ ਵਜੂਦ ਦੀ ਆ, ਆਪਣੇ ਮਾਨ ਸਨਮਾਨ ਦੀ ਆ। ਇਹ ਜਿਹੜੀ ਰੈਲੀ ਦੇ ਵਿੱਚ ਆਪਾਂ ਦੱਸਣਾ ਹੈ, ਜਿਹੜੀਆਂ ਵਿਰੋਧੀ ਪਾਰਟੀਆਂ ਨਜਾਇਜ਼ ਹੀ ਫੋਕੀ ਹਵਾ ਬਣਾਈ ਜਾਂਦੀਆਂ ਵਾ ਬਿਨਾਂ ਮਤਲਬ ਦੀ, ਉਹਨਾਂ ਨੂੰ ਆਪਾਂ ਇਹ ਰੈਲੀ ਦੇ ਵਿੱਚ ਦੱਸਣਾ ਹੈ। ਇਸ ਵਾਰ ਫੇਰ ਆਮ ਸਰਕਾਰ ਸਰਵਨ ਸਿੰਘ ਧੁੰਨ ਫੇਰ ਆਉਣ ਜਾ ਰਿਹਾ ਬੜੇ ਜ਼ੋਰ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ। ਸੋ ਨਿਹਾਲ।
ਤੇ ਲੈ ਕੇ ਕਿਹਨੇ ਆਉਣਾ ਏ? ਇਹ ਤੁਸੀਂ ਲੈ ਕੇ ਆਉਣਾ ਏ। ਇਹ ਸਰਵਨ ਸਿੰਘ ਧੁੰਨ ਦੀ ਜਿੱਤ ਨਹੀਂ ਗੀ, ਇਹ ਤੁਹਾਡੀ ਜਿੱਤ ਆ। ਜੇ ਆਪਣਾ ਐਮਐਲਏ ਐਮਐਲਏ ਦੀ ਟੌਰ ਹੋਊਗੀ ਤੇ ਆਪਣੀ ਟੌਰ ਹੋਊਗੀ, ਨਹੀਂ ਤੇ ਆਪਾਂ ਨੂੰ ਵੀ ਬਾਜ਼ਾਰ 'ਚ ਕਿਸੇ ਨੇ ਨਹੀਂ ਜੇ ਪੁੱਛਣਾ।
ਸੋ ਮੈਂ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਆਪਣੇ ਲਗਭਗ ਜਿਹੜਾ ਹਲਕਾ ਹੈ, ਇਹ ਕਿਸਾਨੀ ਨਾਲ ਸੰਬੰਧਿਤ ਹੈ। ਸੋ ਸਰਕਾਰ ਨੇ ਜਿਹੜੇ ਕਿਸਾਨੀ ਵਾਸਤੇ ਕੰਮ ਕੀਤੇ ਆ, ਉਹ ਆਪਾਂ ਸਾਰੇ ਜਾਣਦੇ ਆ। ਬਿਜਲੀ ਦੀ ਕੋਈ ਪਰੇਸ਼ਾਨੀ ਨਹੀਂ ਸਾਨੂੰ, ਨਹਿਰੀ ਪਾਣੀ ਦੇ ਜਿਹੜੇ ਆ ਸਾਡੇ ਅੰਡਰਗਰਾਉਂਡ ਲਾਈਨਾਂ ਜਿਹੜੀਆਂ ਪਾਈਪ ਪੈ ਰਹੇ ਨੇ, ਤੋਂ ਹੋਰ ਵੀ ਜਿਹੜੇ ਆ ਮੰਡੀਆਂ ਦਾ ਜਿਹੜਾ ਆਪਾਂ ਕੰਮ, ਜਿਹੜਾ ਸ਼ੈੱਡ ਬਣਨ ਦੀ ਗੱਲ ਹੋਵੇ ਜਾਂ ਹੋਰ ਵੀ ਮੰਡੀਆਂ ਦੀਆਂ ਕੋਈ ਮੁਸ਼ਕਲਾਂ ਨੇ, ਜਿਸ ਤਰ੍ਹਾਂ ਬਾਰਦਾਨੇ ਦੀਆਂ ਆਉਂਦੀਆਂ ਸੀ, ਉਹ ਵੀ ਤਕਰੀਬਨ ਤਕਰੀਬਨ ਹੱਲ ਕਰ ਕਰ ਦਿੱਤੀਆਂ ਗਈਆਂ ਨੇ, ਕੋਈ ਪਰੇਸ਼ਾਨੀ ਨਹੀਂ ਆਉਂਦੀ। ਸੋ ਸਰਕਾਰ ਇਸ ਤੇ ਖਾਸ ਧਿਆਨ ਦੇ ਰਹੀ ਆ। ਤੋ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਤਗੜੇ ਹੋ ਕੇ ਸੱਤ ਤਰੀਕ ਦੀ ਜਿਹੜੀ ਰੈਲੀ ਆ, ਇਹਨੂੰ ਕਾਮਯਾਬ ਕਰੀਏ।
ਵਿਰੋਧੀਆਂ ਦਾ ਕੰਮ ਹੈ ਕਿ ਉਹਨਾਂ ਨੇ ਸਾਡੇ ਵਿੱਚੋਂ ਨੁਕਸ ਕੱਢਣੇ ਆ, ਚਾਹੇ ਅਸੀਂ ਕਿੰਨੇ ਵੀ ਚੰਗੇ ਕੰਮ ਕਰੀਏ। ਸਾਡੀ ਸਰਕਾਰ ਨੇ ਜਿੰਨੇ ਵਧੀਆ ਕੰਮ ਕੀਤੇ ਆ, ਉਹਨਾਂ ਦਾ ਕੰਮ ਹੈ, ਉਹਨਾਂ ਦੀ ਡਿਊਟੀ ਇਹੀ ਹੈ ਕਿ ਉਹਦੇ ਵਿੱਚੋਂ ਨੁਕਸ ਕੱਢਣੇ। ਸੋ ਸਾਡੀ ਡਿਊਟੀ ਇਹ ਆ, ਜਿੰਨੇ ਸਾਡੇ ਅਹੁਦੇਦਾਰ ਸਾਹਿਬਾਨ ਨੇ, ਕਿ ਸਾਡੇ ਕੋਲੇ ਕੀਤੇ ਹੋਏ ਕੰਮ ਗਿਣਾਉਣੇ, ਕਿਉਂਕਿ ਜਿੰਨੇ ਕੁ ਸਾਡੀ ਸਰਕਾਰ ਨੇ ਕੰਮ ਕੀਤੇ ਪਿਛਲੇ ਚਾਰਾਂ ਸਾਲਾਂ ਵਿੱਚ, ਜੇਕਰ ਕੋਈ ਸਾਡਾ ਅਹੁਦੇਦਾਰ ਇਹ ਚੀਜ਼ਾਂ ਨੂੰ ਰੱਖਦਾ ਏ ਜਾਂ ਲੋਕਾਂ ਨੂੰ ਗਿਣਾਉਂਦਾ ਤੇ ਕਿਸੇ ਕੋਲੇ ਕੋਈ ਜਵਾਬ ਨਹੀਂ। ਇਹ ਤਾਂ ਵਿਰੋਧੀ ਪਾਰਟੀਆਂ ਵਾਲਿਆਂ ਕੋਲੇ ਕੋਈ ਆਪਸ਼ਨ ਨਹੀਂ, ਉਹ ਵੀ ਮਾਰੀ ਕੁੱਟੀ ਦੇ ਕਹਿੰਦੇ ਆ, ਕਿਉਂਕਿ ਸਾਡੇ ਤੇ ਸਾਰੇ ਰਿਸ਼ਤੇਦਾਰ ਨੇ ਵੀ ਫੁੱਫੜ, ਮਾਸੜ, ਚਾਚੇ, ਭਤੀਜੇ ਸਾਰੇ ਜਦੋਂ ਬੈਠਦੇ ਕਹਿੰਦੇ ਕਿ ਠੀਕ ਹੈ, ਨਾ ਤਾਂ ਤੁਹਾਡੇ ਵਰਗਾ ਸਾਡੇ ਕੋਲੇ ਸੀਐਮ ਦਾ ਚਿਹਰਾ ਏ ਲੀਡਰ, ਨਾ ਤੁਹਾਡੀ ਸਰਕਾਰ ਵਰਗੇ ਸਾਫ਼ ਸੁਥਰੇ ਸਾਡੇ ਕੋਲੇ ਕੰਮ ਨੇ। ਮੰਨਦੇ ਵੀ ਨੇ ਕਿ ਜੇਕਰ ਅਸੀਂ ਕਿਸਾਨਾਂ ਵਾਸਤੇ ਦਿਨੇ ਬਿਜਲੀ ਦਿੱਤੀ ਏ, ਰੋਡ ਬਣੇ ਨੇ, ਸਕੂਲਾਂ ਦੇ ਵਿੱਚ ਟੀਚਰ ਆਏ ਨੇ, ਜਿਹੜੀ ਉਹ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਏ। ਹੁਣ ਅਸੀਂ ਇੱਕ ਦਸ ਲੱਖ ਵਾਲਾ ਜਿਹੜਾ ਕਾਰਡ ਆਪਾਂ ਬਣਾ ਰਹੇ ਹਾਂ, ਉੱਤੇ ਵੀ ਸਾਰੇ ਸਾਥੀ ਵੱਧ ਤੋਂ ਵੱਧ ਧਿਆਨ ਦਿਓ। ਤੇ ਜਿੰਨੇ ਵੀ ਸਰਪੰਚ ਸਾਹਿਬਾਨ ਨੇ ਜਾਂ ਪਿੰਡਾਂ ਦੇ ਮੋਹਤਬਾਰ ਨੇ, ਉਹ ਸਹਿਯੋਗ ਕਰਨ। ਸਾਰੇ ਸਾਥੀ ਜਿੰਨੇ ਜਿੰਨਾ ਅਸੀਂ ਸਹਿਯੋਗ ਕਰ ਸਕਦੇ ਹਾਂ, ਜਿੱਥੇ ਸਾਡੀ ਪਹੁੰਚ ਹੈ, ਅਸੀਂ ਸਾਰੇ ਪਾਰਟੀ ਨੂੰ ਤਗੜਾ ਕਰੀਏ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ, ਉਹ ਜੀ ਉਹਨਾਂ ਦਾ ਜਿਹੜਾ ਸੁਨੇਹਾ ਉਹ ਘਰ ਘਰ ਲਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਸੱਤ ਤਰੀਕ ਨੂੰ ਲੈ ਕੇ ਆਉਣਾ ਹੈ। ਕਿਉਂਕਿ ਕੱਲ੍ਹ ਜਿਹੜਾ ਇੱਕ ਅਸੀਂ ਵੀਡੀਸੀ ਸਾਡੀਆਂ ਮੀਟਿੰਗਾਂ ਜਿਹੜੀਆਂ ਕਮੇਟੀਆਂ ਬਣੀਆਂ ਪਿੰਡਾਂ ਵਿੱਚ, ਕੱਲ੍ਹ ਉਹਦਾ ਇੱਕ ਪਿੰਡ ਵਿੱਚੋਂ ਐਵਰੇਜ ਪੰਜ ਤੋਂ ਸੱਤ ਬੰਦੇ, ਔਰ ਜਿਹੜੇ ਬੱਚੇ ਸਾਡੇ ਇਸ ਨਸ਼ੇ ਵਿੱਚ ਪੈ ਚੁੱਕੇ ਆ, ਉਹਨਾਂ ਨੂੰ ਅਸੀਂ ਹਸਪਤਾਲਾਂ ਵਿੱਚ ਦਾਖਲ ਕਰਵਾ ਕੇ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਇਹ ਅਸੀਂ ਕੱਢਣਾ ਵਾ।
ਐਮਐਲਏ ਸਾਹਿਬ ਨੂੰ, ਜਿਨ੍ਹਾਂ ਦੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੀ ਸੰਗਤ ਔਰ ਸਾਰੀ ਸੰਗਤ ਦੇ ਚਰਨਾਂ ਜਿੱਥੇ ਵੀ ਸੰਗਤ ਆ ਮੇਰੇ ਭਰਾਓ, ਸੋ
ਇੱਕ ਨਿੱਕੇ ਜਿਹੇ ਸੁਨੇਹਾ ਤੇ ਰੈਲੀ ਤੇ ਆਪਾਂ ਸੱਤ ਤਰੀਕ ਨੂੰ ਕਰਨੀ ਸੀ, ਰੈਲੀ ਤੇ ਤੁਸੀਂ ਹੁਣ ਕਰਤੀ, ਮੋਤਬਰ ਨਹੀਂ, ਹੁਣ ਤਾਂ ਰੈਲਾ ਕਰਨਾ ਪਊਗਾ ਆਪਾਂ ਨੂੰ ਸੱਤ ਨੂੰ,
ਬੋਲੇ ਸੋ ਨਿਹਾਲ।
ਕਿਉਂਕਿ ਜੇ ਇੰਨੀ ਵੱਡੀ ਗਿਣਤੀ 'ਚ ਇੱਕ ਭਿੱਖੀਵਿੰਡ ਬਲਾਕ ਦੇ ਸਾਡੇ ਆ ਲੀਡਰ ਸਾਹਿਬਾਨ ਹੀ ਸਾਰੇ ਬੈਠੇ, ਸਾਡੀ ਕਰੀਮ ਬੈਠੀ ਹੈ, ਤੇ ਜਿਸ ਦਿਨ ਤਿੰਨ ਵਜੇ ਆਪਾਂ ਵਲਟੋਹਾ ਬਲਾਕ ਦਾ ਇਕੱਠ ਵੀ ਘਰਿਆਲੇ ਰੱਖਿਆ, ਤੇ ਜਿਸ ਦਿਨ ਆਪਾਂ ਸੱਤ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਹੜੇ ਪੰਜਾਬੀਆਂ ਦੀ ਸ਼ਾਨ ਨੇ, ਉਹਨਾਂ ਨੇ ਜਦ ਆਉਣਾ ਤੇ ਉਸ ਦਿਨ ਫਿਰ ਜਿਹੜਾ ਨਜ਼ਾਰਾ ਉਹ ਵੇਖਣ ਵਾਲਾ ਹੋਊਗਾ। ਕਿਉਂਕਿ ਵੀਰੋ ਬੜਾ ਉਤਸ਼ਾਹ ਸੰਗਤਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੇਖਣ ਲਈ ਲੋਕ ਉਡੀਕਦੇ ਆ। ਮੈਂ ਕੱਲ ਵੀ ਜਿਹੜੀ ਸਾਡੀ ਮੋਗੇ ਰੈਲੀ ਹੋਈ ਹੈ, ਇਹ ਭਰਾਓ ਵੈਸੇ ਮੈਂ ਤਾਂ ਇੱਕ ਗੱਲ ਨੋਟ ਕਰਦਾ ਹੁੰਨਾ, ਇਹ ਨਾ ਕੋਈ ਰੱਬ ਦੀ ਰਹਿਮਤ ਹੁੰਦੀ ਹੈ ਬੰਦੇ ਤੇ, ਰੱਬ ਕਿਰਪਾ ਵੀ ਉਹ ਸਟੇਜ ਤੇ ਆਉਂਦੇ ਆ ਤੇ ਥੱਲਿਓਂ ਲੋਕ ਫਿਰ ਜਕਾਰੇ ਛੱਡਣ ਲੱਗ ਪੈਂਦੇ ਆ, ਲੋਕ ਖੁਸ਼ੀ ਨਾਲ ਭੰਗੜੇ ਪਾਉਣ ਲੱਗ ਪੈਂਦੇ ਆ। ਭਰਾਓ ਇਹ ਬੰਦਿਆਂ ਦੇ ਜਿਹੜੇ ਕਿਰਦਾਰ ਹੈ, ਕਿਰਦਾਰ ਬੋਲਦੇ ਆ, ਇਹ ਬੰਦਿਆਂ ਦੇ ਕੀਤੇ ਹੋਏ ਕੰਮ ਬੋਲਦੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਪੰਜਾਬੀਆਂ ਦੀ ਬਾਂਹ ਫੜੀ ਹੈ, ਜਿਹੜੀ ਲੜਾਈ ਪੰਜਾਬੀਆਂ ਦੀ ਸਰਦਾਰ ਭਗਵੰਤ ਸਿੰਘ ਮਾਨ ਨੇ ਲੜੀ ਹੈ, ਉਹ ਅੱਜ ਤੱਕ ਨਾ ਕੋਈ ਲੜ ਸਕਿਆ ਤੇ ਨਾ ਕੋਈ ਲੜੂਗਾ। ਆ ਗੱਲਾਂ ਕਰ ਲੈਣੀਆਂ ਵੀਰੋ ਬਹੁਤ ਸੌਖੀਆਂ। ਆਪਾਂ ਸਾਰੇ, ਤੁਸੀਂ ਬਹੁਤ ਸਿਆਣੇ ਭਰਾ ਸਾਰੇ ਇੱਥੇ ਬੈਠੇ ਹੋ, ਅੱਜ ਤੱਕ ਇੰਨੀ ਲੰਮੀ ਲੜਾਈ ਕਿਸੇ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਨਹੀਂ ਸੀ ਲੜੀ। ਸਰਕਾਰ ਵੀਰੋ ਇੱਕ ਆਪਣਾ ਸਮਝ ਲਓ ਇੱਕ ਇੱਜ਼ਤ ਦਾ ਮਸਲਾ ਬਣਾ ਕੇ ਲੜ ਰਹੀ ਹੈ, ਰੋਜ਼ ਕੋਈ ਨਾ ਕੋਈ ਨਵਾਂ ਪ੍ਰੋਗਰਾਮ ਦੇ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਇਹ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣਾ। ਬਾਕੀ ਮੇਰੇ ਤੋਂ ਪਹਿਲਾਂ ਬੋਲਦਿਆਂ ਮੇਰੇ ਭਰਾਵਾਂ ਨੇ ਤੁਹਾਨੂੰ ਦੱਸਿਆ ਜਿਹੜੇ ਵਿਕਾਸ ਦੇ ਕੰਮ, ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਬੇਨਤੀ ਕਰਨੀ ਵੀਰੋ, ਜਦੋਂ ਸੱਥਾਂ ਵਿੱਚ ਬਹਿੰਦੇ ਹੁੰਦੇ ਹੋ ਡਿਬੇਟ ਕਰਿਆ ਕਰੋ, ਉਹਨਾਂ ਵਾਂਗੂ ਬਹਿਸ ਨਹੀਂ, ਡਿਬੇਟ। ਜਿਵੇਂ ਉਹ ਮੇਰਾ ਵਿਰੋਧੀ ਜਿਹੜਾ ਅੱਜ ਕੱਲ੍ਹ ਨਵੇਂ ਨਵੇਂ ਭੌਂ ਫੇਰ ਉਹਨੂੰ ਬੜੇ ਚੜੇ ਆ, ਉਹ ਸੰਤ ਮਹਾਂਪੁਰਖਾਂ ਦੇ ਭੋਗਾਂ ਦੇ ਵੀ ਪੈਸੇ ਇਕੱਠੇ ਕਰਕੇ ਖਾ ਜਾਂਦਾ ਰਿਹਾ, ਉਹ ਸਾਨੂੰ ਗੱਲਾਂ ਕਰਦਾ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ, ਜਿੰਨੇ ਮਹਾਂਪੁਰਖ ਵੀ ਨਹੀਂ ਬਖਸ਼ੇ ਤੇ ਉਹ ਬੰਦਾ ਸਾਡੇ ਤੇ ਉਂਗਲਾਂ ਕਰਦਾ, ਉਹ ਸਾਡੇ ਸਰਪੰਚਾਂ ਤੇ ਉਂਗਲਾਂ ਕਰਦਾ। ਤੇ ਨਾਲੇ ਸੋਚ ਵੇਖੋ, ਉਹ ਇਹ ਸਰਪੰਚੋ ਕੰਮ ਨਾ ਕਰਿਓ ਪਿੰਡਾਂ ਦੇ, ਪੈਸੇ ਨਹੀਂ ਜੇ ਮਿਲਣੇ। ਦੱਸ ਜਿਹੜੇ ਆ ਕੰਮ ਹੋਣ ਡੇ ਉਹ ਪੈਸਿਆਂ ਤੋਂ ਬਗੈਰ ਹੀ ਹੋਈ ਜਾਂਦੇ ਆ। ਕਮਾਲ ਦੀ ਗੱਲ ਹੈ। ਉਹ ਵੀਰੋ ਉਹਦੀ ਬੁਖਲਾਹਟ ਦਾ ਨਤੀਜਾ ਹੈ, ਉਹਦਾ ਅੰਦਰੋਂ ਉਹਨੂੰ ਡਰ ਸਤਾ ਰਿਹਾ, ਅੰਦਰੋਂ ਡਰ ਸਤਾ ਰਿਹਾ। ਜਿੰਨਾ ਕੰਮ ਸਾਡੀਆਂ ਪੰਚਾਇਤਾਂ ਨੇ ਆਹ ਜਿਹੜਾ ਅਜੇ ਸਾਲ ਪੰਚਾਇਤਾਂ ਨੂੰ ਹੋਇਆ, ਭਾਵੇਂ ਸਰਕਾਰ ਆਪਣੀ ਨੂੰ ਚਾਰ ਸਾਲ ਹੋਏ ਆ, ਚਲੋ ਆਪਾਂ ਜਿਹੜੇ ਪਹਿਲਾਂ ਕੰਮ ਵੀ ਕੀਤੇ ਆ, ਤੇ ਸਾਲ ਦੇ ਵਿੱਚ ਹੀ ਸਾਡੀਆਂ ਪੰਚਾਇਤਾਂ ਨੇ ਵੱਟ ਕੱਢ ਕੇ ਰੱਖਤੇ, ਪਿੰਡਾਂ 'ਚ ਵਿਕਾਸ ਦੀ ਇੱਕ ਲਹਿਰ ਚਲਾਤੀ। ਉਹ ਬੰਦੇ ਨੂੰ ਅੰਦਰੋਂ ਡਰ ਸਤਾ ਰਿਹਾ। ਜਿਹੜੀ ਭਰਾ ਕੋਈ ਕਹਿੰਦਾ ਮੇਰੀ ਗਲੀ ਬਣਨ ਵਾਲੀ ਹੈ, ਸਰਪੰਚ ਸਾਡੇ ਕਹਿੰਦੇ ਚੱਕ ਪਈ ਦੱਸ। ਜੇ ਕੋਈ ਕਹਿੰਦਾ ਮੇਰਾ ਰਾਹ ਬਣਨ ਵਾਲਾ, ਕੋਈ ਸੜਕ ਬਣਨ ਵਾਲੀ ਹੈ, ਉਹਦੀ ਮੈਂ ਗਰੰਟੀ ਲੈਣਾ ਵੀ ਚੱਕੋ ਬਈ। ਆ ਮੁੱਖ ਮੰਤਰੀ ਸਾਹਿਬ ਨੇ ਆਉਣਾ, ਉਹਨਾਂ ਨੇ ਜਿਹੜਾ ਮੇਰੇ ਵੀਰੋ ਘੱਟੋ ਘੱਟ ਸੌ ਕਰੋੜ ਦੇ ਕੰਮਾਂ ਦੇ ਉਦਘਾਟਨ ਕਰਕੇ ਜਾਣੇ ਉਸ ਦਿਨ, ਸੌ ਕਰੋੜ ਰੁਪਈਏ ਦੇ ਕੰਮਾਂ ਦੇ।
ਬੋਲੇ ਸੋ ਨਿਹਾਲ।
ਜਿਹੜਾ ਕਹਿੰਦਾ ਪੈਸੇ ਨਹੀਂ ਹੈਗੇ ਉਹਨੂੰ ਮੇਰੇ ਵੀਰੋ ਮੈਂ ਤਾਂ ਹੈਰਾਨ ਆ ਕਿ ਬੰਦਾ ਸਟੇਟਮੈਂਟ ਹੀ ਦੇਣ ਲੱਗਿਆ ਪਹਿਲਾਂ ਸੋਚੇ ਕਿ ਮੈਂ ਸਟੇਟਮੈਂਟ ਕੀ ਦੇਣ ਲੱਗਾ। ਸੋ ਮੈਂ ਤੁਹਾਨੂੰ ਵੀਰੋ ਬੇਨਤੀ ਕਰਨੀ ਹੈ, ਜਦੋਂ ਤੁਸੀਂ ਪਿੰਡਾਂ ਵਿੱਚ ਬਹਿੰਦੇ ਹੋ ਲੋਕਾਂ ਨਾਲ ਡਿਬੇਟ ਕਰਿਆ ਕਰੋ, ਭੈਣ ਭਰਾਵਾਂ ਨੂੰ ਦੱਸੋ ਕਿ ਪਹਿਲੀਆਂ ਸਰਕਾਰਾਂ ਵੀ ਰਹੀਆਂ, ਸਾਡੀ ਸਰਕਾਰ ਦਾ ਫਰਕ ਕੀ ਹੈ। ਕਦੀ ਲਾਈਟ ਦਿਨ ਵੇਲੇ ਆਈ ਸੀ? ਭਰਾਓ ਗੱਲ ਕਰੋ, ਦੱਸੋ ਕਿ ਛੇ ਸੌ ਯੂਨਿਟ ਬਿਜਲੀ ਕਿਸੇ ਨੇ ਮਾਫ ਕੀਤੀ ਸੀ? ਮੇਰੇ ਵੀਰੋ ਠੋਕ ਵਜਾ ਕੇ ਗੱਲ ਕਰਿਆ ਕਰੋ, ਕਿਉਂਕਿ ਤੁਹਾਡੇ ਕੋਲ ਬੋਲਣ ਨੂੰ ਬਹੁਤ ਕੁਝ ਹੈ। ਉਹਨਾਂ ਨੂੰ ਦੱਸੋ ਕਿ ਸੜਕ ਸੁਰੱਖਿਆ ਫੋਰਸ ਜਿਹੜੇ ਪਤਾ ਨਹੀਂ ਹਜ਼ਾਰਾਂ ਭੈਣ ਭਰਾ ਸਾਡੇ ਐਕਸੀਡੈਂਟਾਂ ਦੇ ਵਿੱਚ ਵਿਚਾਰੇ ਰੱਬ ਨੂੰ ਪਿਆਰੇ ਹੋ ਜਾਂਦੇ ਸੀ, ਕਿਸੇ ਨੇ ਇਹੋ ਜਿਹੀ ਸੋਚ ਸੋਚੀ ਸੀ? ਉਹ ਸਰਦਾਰ ਭਗਵੰਤ ਸਿੰਘ ਮਾਨ ਹੈ। ਲੋਕਾਂ ਨੂੰ ਦੱਸੋ ਕਿ ਜਿਹੜਾ ਇਲਾਜ ਫ੍ਰੀ ਹੁਣ ਆਪਾਂ ਜਿਹੜਾ ਕਾਰਡ ਬਣਾ ਰਹੇ ਹਾਂ ਦਸ ਲੱਖ ਦਾ, ਕਦੀ ਅੱਜ ਤੱਕ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਕਿਸੇ ਨੇ ਵੀਰੋ ਕਿਸੇ ਦਾ ਇਲਾਜ ਫ੍ਰੀ ਕੀਤਾ ਸੀ? ਮੇਰੇ ਵੀਰੋ ਹੁਣ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਆ ਬਜਟ ਸੈਸ਼ਨ ਆ ਰਿਹਾ, ਛੇ ਨੂੰ ਬਜਟ ਸੈਸ਼ਨ ਸ਼ੁਰੂ ਹੋ ਜਾਣਾ ਹੈ ਤੇ ਸੱਤ ਨੂੰ ਮਾਨ ਸਾਹਿਬ ਨੇ ਆਪਣੀ ਰੈਲੀ ਕਰਕੇ ਫਿਰ ਅੱਠ ਤੋਂ ਬਾਅਦ ਬਜਟ ਸੈਸ਼ਨ ਚੱਲਣਾ ਹੈ। ਉਹਦੇ ਵਿੱਚ ਜਿਹੜੀ ਭੈਣਾਂ ਵਾਲੀ ਗਰੰਟੀ ਸੀ, ਉਹ ਵੀ ਪੂਰੀ ਕਰਨ ਜਾ ਰਹੇ ਆ ਮੁੱਖ ਮੰਤਰੀ ਸਾਹਿਬ। ਐਵੇਂ ਗੱਲਾਂ ਵਾ ਉਹ ਵਿਰੋਧੀਆਂ ਕੋਲ ਲਾਉਣ ਨੂੰ ਤੂਹਮਤਾਂ ਜਿੰਨੀਆਂ ਮਰਜ਼ੀ ਕੋਈ ਕਿਸੇ ਤੇ ਲਾਈ ਜਾਵੇ, ਵੀਰੋ, ਤੁਹਾਡੇ ਨਾਲ ਡਿਬੇਟ 'ਚ ਕੋਈ ਬੰਦਾ ਤੁਹਾਨੂੰ ਹਰਾ ਨਹੀਂ ਸਕਦਾ। ਤੁਸੀਂ ਹਿੱਕ ਤੇ ਹੱਥ ਮਾਰ ਕੇ ਕਹਿ ਸਕਦੇ ਹੋ ਕਿ ਜੋ ਸਾਡੀ ਸਰਕਾਰ ਨੇ ਕਰਤਾ, ਅੱਜ ਤੱਕ ਨਾ ਕੋਈ ਕਰ ਸਕਿਆ ਔਰ ਨਾ ਕੋਈ ਕਰੂਗਾ। ਖੇਮਕਰਨ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਰੈਲਾ ਆਪਾਂ ਕਰਨਾ, ਕਿਉਂਕਿ ਰੈਲੀ ਦਾ ਤੁਹਾਡੇ ਆ ਜਿਹੜੀਆਂ ਮੀਟਿੰਗਾਂ ਇਹਨਾਂ ਨੇ ਤੁਸੀਂ ਰੈਲੀਆਂ ਬਣਾਤੀਆਂ। ਇਹੀ ਅਪੀਲ ਹੈ ਕਿ ਅੱਜ ਤੋਂ ਹੀ ਵੀਰੋ ਆਪਣੇ ਪਿੰਡਾਂ 'ਚ ਤਿਆਰੀ ਸ਼ੁਰੂ ਕਰ ਦਿਓ। ਅੱਜ ਤੋਂ ਹੀ ਮੇਰੇ ਵੀਰ ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦਿਓ ਵੀ ਕਿਵੇਂ ਕਿਵੇਂ ਆਪਾਂ ਭੈਣਾਂ ਭਰਾਵਾਂ ਨੂੰ ਪਹਿਲਾਂ ਹੀ ਐਡਵਾਂਸ ਇੱਕ ਇੱਕ ਪਰਿਵਾਰ ਨੂੰ ਘਰ 'ਚ ਆਪਾਂ ਵੀਰੋ ਇੱਕ ਬੇਨਤੀ ਕਰਾਂ ਭਰਾਓ, ਜਿਵੇਂ ਇਲੈਕਸ਼ਨ ਲੜੀ ਦੀ ਹੈ ਨਾ ਪਿੰਡਾਂ 'ਚ, ਚਲੋ ਇੱਕ ਹੁੰਦਾ, ਬਹੁਤੇ ਕਈ ਸਿਰ ਕੱਢ ਜੇ ਬੰਦੇ ਹੁੰਦੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੂੰ ਛੱਡ ਲਿਆ ਜੇ, ਬਾਕੀ ਹਰੇਕ ਦੇ ਘਰ ਮੇਰੇ ਵੀਰ ਜਾਇਆ ਜੇ, ਕਿਉਂਕਿ ਕਈ ਚਲੋ ਜੇ ਕੋਈ ਉਹ ਵੀ ਹੋਊ, ਉਹਦੇ ਘਰੇ ਵੀ ਜਾਣਾ ਤੇ ਹਰੇਕ ਦੇ ਹੀ ਚਾਹੀਦਾ, ਪਰ ਪਿੰਡ 'ਚ ਜਿਹੜਾ ਆਮ ਵੋਟਰ ਹੈ, ਹਰੇਕ ਦੇ ਘਰੇ ਜਾ ਕੇ ਇੱਕ ਵਾਰੀ ਸੱਦਾ ਪੱਤਰ ਜ਼ਰੂਰ ਦਿਆ ਜੇ ਭਈ ਆਪਾਂ ਖੇਮਕਰਨ ਹਲਕੇ ਦੀ ਤਰੱਕੀ ਲਈ ਸਾਰੇ ਭਰਾਵਾਂ ਨੇ ਇਕੱਠੇ ਆਉਣਾ ਤੇ ਸੱਤ ਤਰੀਕ ਨੂੰ ਸਾਰੇ ਭਰਾ ਜਿਹੜਾ ਉੱਥੇ ਪਹੁੰਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।